ਖਾਲਸਾ ਵਾਇਰੂ ਜੀ ਕੀ ਫਤਿਹ ਅੱਜ ਨਗਰ ਪੰਚਾਇਤ ਕਮਾਣੋਂ ਵਿਖੇ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਜੀ ਗੁਰਦੀਪ ਸਿੰਘ ਜੀ ਸਾਡੇ ਸਾਬਕਾ ਪ੍ਰਧਾਨ ਅਮਰਜੀਤ ਸੋਲੰਕਰ ਜੀ ਸਾਡੇ ਯੂ ਸਰ ਸਾਡੇ ਕਰਤਾ ਐਲਸੀ ਸਾਹਿਬ ਸਾਡੇ ਨਿਤ ਪ੍ਰਧਾਨ ਜੀ ਬੈਠੇ ਨੇ ਅਜੀਤ ਜੀ ਹੋਰ ਸਾਰੇ ਸਾਥੀ ਅਸੀਂ ਇਕੱਠੇ ਹੋਏ ਆਂ ਬੜੇ ਲੰਮੇ ਸਮੇਂ ਤੇ ਸਾਡਾ ਮਸਲਾ ਜਿਹੜਾ ਠੀਕੇ ਵਾਲੀ ਗਲੀ ਦਾ ਮਸਲਾ ਇੱਥੇ ਗੁਰਜੋ ਹੈ ਸੀ ਬ੍ਰੇਜ ਦਾ ਬਹੁਤ ਵੱਡੀ ਦਿੱਕਤ ਆ ਖਵਾਣ ਦੇ ਵਿੱਚ ਉਹਦੇ ਲਈ ਸਰਕਾਰ ਕੰਮ ਕਰ ਰਹੀ ਹੈ ਅਸੀਂ ਪੂਰੀ ਤਰ੍ਹਾਂ ਦੇ ਨਾਲ ਫੇਰਦਾ ਤੇ ਸੀਵੇ ਜੀ ਬਣਾ ਕੇ ਉਹ ਆਕੇ ਦਵਾਂਗੇ ਇਸ ਗੱਲ ਦਾ ਵੀ ਅਸੀਂ ਵਾਅਦਾ ਕਰਦੇ ਆ ਅੱਜ ਪਰ ਜਿਹੜਾ ਹੁਣ ਜਿਵੇਂ ਕਹਦੇ ਫਸਟ ਏਡ ਦੀ ਲੋੜ ਸੀਗੀ ਉਹਦੇ ਲਈ ਅਸੀਂ ਟੈਂਕਰ ਜਿਹੜੇ ਨੇ ਉਹ ਭੇਜੇ ਨੇ ਤਿੰਨ ਦੇ ਤਿੰਨ ਟੈਂਕਰ ਜਿਹੜੇ ਸਾਡੇ ਕੋਲ ਸੀਗੇ ਅਸੀਂ ਠੇਕੇਵਾਰੀ ਗਲੀ ਦੇ ਵਿੱਚ ਅੱਜ ਭੇਜੇ ਨੇ ਇੱਕ ਨਵਾਂ ਟੈਂਕਰ ਤੇ ਨਵਾਂ ਟਰੈਕਟਰ ਜਿਹੜਾ ਉਹਨੂੰ ਚੰਡੀ ਦੇ ਕਰਵਾਨਾ ਕੀਤਾ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਆਮ ਆਮੀ ਪਾਰਟੀ ਇਹ ਵਾਅਦਾ ਕਰਦੀ ਹੈ ਮੁੱਖ ਮੰਤਰੀ ਸਰਦਾਰ ਕੁਵਰ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੰਮ ਕਰਦੇ ਆਂ ਪਾਰਟੀ ਇਹ ਵਾਅਦਾ ਕਰਦੀ ਹੈ ਕਿ ਜੋ ਅਸੀਂ ਸੋਚ ਕੇ ਲੋਕਾਂ ਦੀ ਸੋਚ ਦੇ ਉੱਤੇ ਕੰਮ ਕਰਨਾ ਚਾਹੁੰਦੇ ਆਂ ਜੋ ਅਸੀਂ ਸੋਚ ਕੇ ਰਾਜਨੀਤੀ ਚਾਹੇ ਆ ਉਹ ਅਸੀਂ ਪੂਰਾ ਕਰਾਂਗੇ ਇੱਥੇ ਸੀਵਰੇਜ ਦਾ ਜਿਹੜਾ ਕੰਮ ਹੈਗਾ ਉਹਨੂੰ ਬੜੀ ਸ਼ਿੱਤੀ ਜਿਹੜਾ ਆਪਾਂ ਸਿਰੇ ਚੜਾਵਾਂਗੇ ਥੋੜਾ ਜਿਹਾ ਆਪਾਂ ਨੂੰ ਸਬਰ ਕਰਨ ਦੀ ਲੋੜ ਹੈ ਕਿਉਂਕਿ ਬਹੁਤ ਲੰਮੇ ਸਮੇਂ ਤੋਂ ਜਿਹੜਾ ਕਹਿੰਦੇ ਇਹ ਕੰਮ ਖੜਿਆ ਪਿਆ ਸੀਗਾ ਤਾਂ ਆਪਾਂ ਅੱਜ ਉਦੇ ਤਹਿਤ ਇੱਕ ਟੈਂਕਰ ਖੁਰਦਾ ਹੁਣ ਅਸੀਂ ਅੱਜ ਨਾਲ ਦੀ ਨਾਲ ਲਾ ਕੇ ਟਰੈਕਟਰ ਤੇ ਨਾ ਪਾਣੀ ਪੜਾਵਾਂਗੇ ਸੀਵਰੇਜ ਦਾ ਫਾਈਲ ਜਿਹੜੀ ਆ ਅਮਰੀਕਾ ਚ ਇਨਪੁੱਟ ਹੋ ਚੁੱਕੀ ਆ ਉਹ ਫਾਈਲ ਕੋਟ ਹੋ ਚੁੱਕੀ ਆ ਬੜੀ ਖੁਸ਼ੀਤੀ ਆ ਪੌਲ ਕੁਮੈਸਟਿੰਗ ਸਾਹਿਬ ਨਾਲ ਮੀਟਿੰਗ ਐ ਇਸ ਤੋਂ ਬਾਅਦ ਉਹ ਰਿਪੋਰਟ ਕਰਾਂਗੇ ਆਪਾਂ ਦੂਗਾ ਕਿ ਸ਼ਹਿਰ ਨੂੰ ਅਸੀਂ ਜਿਹੜਾ ਆਪਾਂ ਥੋੜਾ ਜਿਹਾ ਪੇਸ਼ਾ ਸੁਰੱਖਣ ਮੈਂ ਮੇਰਾ ਆਪਣਾ ਸ਼ਹਿਰ ਮੇਰੇ ਆਪਣੇ ਲੋਕ ਨੇ ਸੋ ਥੋੜਾ ਜਿਹਾ ਪੇਸ਼ਾ ਸੁਰੱਖਣ ਆਪਾਂ ਸਾਰਾ ਕੰਮ ਕਰਕੇ ਦੋ ਬਹੁਤ ਬਹੁਤ ਧੰਨਵਾਦ ਬਾਈਗੁਰ ਜਿੱਕਰ ਨਾਲ ਸਾਹਿਬ ਬਾਈਗੁਰ